ਜਿਵੇਂ ਜਿਵੇਂ ਬਾਈ ਜੀ ਕਲਯੁਗ ਵੱਡਾ ਹੋਈ ਜਾਂਦਾ, ਉਵੇਂ ਉਵੇਂ ਰਿਸ਼ਤੇ ਨਾਤੇ ਸਾਰੇ ਤਾੜ ਤਾੜ ਹੋਈ ਜਾਂਦੇ ਆ, ਸਾਰਾ ਸਿਸਟਮ ਜਿਹੜਾ ਗੰਧਲਾ ਹੋਈ ਜਾਂਦਾ। ਆਪਾਂ ਨੂੰ ਕਿਸੇ ਵੀਰ ਨੇ ਕਮੈਂਟ ਕੀਤਾ, ਜਿਹੜਾ ਮੈਂ ਵਿੱਚ ਮੈਂਸ਼ਨ ਕੀਤਾ, ਕਿ ਕਹਿੰਦਾ ਬਾਈ ਸ਼ੂਗਰ ਡੈਡੀ ਬਾਰੇ ਦੱਸ ਕੀ ਚੀਜ਼ ਆ। ਜਿਨ੍ਹਾਂ ਨੂੰ ਬਾਈ ਜੀ ਪਤਾ it's okay, ਪਰ ਮੈਨੂੰ ਲੱਗਦਾ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਸ਼ੂਗਰ ਡੈਡੀ ਕੀ ਚੀਜ਼ ਆ ਤੇ ਸ਼ੂਗਰ ਮੋਮ ਕੀ ਆ। ਜਿਨ੍ਹਾਂ ਨੂੰ ਬਾਈ ਜੀ ਨਹੀਂ ਪਤਾ, ਤੁਹਾਨੂੰ ਦੱਸ ਦਿੰਦੇ ਆ, ਸੁਣ ਕੇ ਹੈਰਾਨ ਹੋਣ ਵਾਲੀ ਗੱਲ ਆ, ਤੁਸੀਂ ਹੈਰਾਨ ਹੋਵੋਗੇ ਵੀ ਇਹ ਕੀ ਆ, ਕਿਵੇਂ ਬਾਈ ਜੀ ਹੁੰਦਾ ਇਹ। ਸੁਣੋ, ਮੰਨ ਕੇ ਚੱਲੋ ਕੋਈ ਬੰਦਾ 60-65 ਸਾਲ ਦਾ, ਆਪਣੀ ਪਿਓ ਦੀ ਉਮਰ ਦਾ ਬੰਦਾ, ਉਹ ਰਿਲੇਸ਼ਨ ਬਣਾਉਂਦਾ ਆਪਦੀ ਕੁੜੀ ਦੀ ਉਮਰ ਦੀ ਕੁੜੀ ਨਾਲ, ਉਹਨੂੰ ਕਹਿੰਦੇ ਸ਼ੂਗਰ ਡੈਡੀ। ਮੰਨ ਕੇ ਚੱਲੋ 20 ਸਾਲਾਂ ਦੀ ਕੁੜੀ ਨਾਲ ਉਹ ਰਿਲੇਸ਼ਨ ਬਣਾਉਂਦਾ। ਰਿਲੇਸ਼ਨ ਮੰਨ ਕੇ ਚੱਲੋ ਵੀ ਜਿਵੇਂ ਸੇਮ ਗਰਲਫ੍ਰੈਂਡ ਬੁਆਏਫ੍ਰੈਂਡ ਦਾ ਰਿਸ਼ਤਾ ਹੁੰਦਾ, ਨਜਾਇਜ਼ ਰਿਸ਼ਤਾ ਕਹਿ ਸਕਦੇ ਆ, ਹਨਾ। ਐਵੇਂ ਹੀ ਸੇਮ ਜਿਹੜੀ ਸ਼ੂਗਰ ਮੋਮ ਆ, ਮੰਨ ਕੇ ਚੱਲੋ ਇੱਕ 60-65 ਸਾਲ ਦੀ ਜਿਹੜੀ ਬੁੜੀ ਆ, ਔਰਤ ਆ, ਲੇਡੀਜ਼ ਆ, ਉਹ ਇੱਕ ਰਿਸ਼ਤਾ ਬਣਾਉਂਦੀ ਆ ਆਪਦੇ ਮੁੰਡੇ ਦੀ ਉਮਰ ਦੇ ਮੁੰਡੇ ਨਾਲ, 20-22 ਸਾਲਾਂ ਦੇ ਨਾਲ, ਉਹਨੂੰ ਕਹਿ ਸਕਦੇ ਆ ਸ਼ੂਗਰ ਮੋਮ। ਰਿਸ਼ਤਾ ਮਤਲਬ ਉਹੀ ਜਿਵੇਂ ਸੇਮ ਗਰਲਫ੍ਰੈਂਡ ਬੁਆਏਫ੍ਰੈਂਡ ਦਾ ਹੁੰਦਾ, ਫਰਕ ਬਸ ਉਮਰ ਦਾ ਹੁੰਦਾ, ਹਨਾ। ਜਿਹਦੇ ਵਿੱਚ ਘੁੰਮਣਾ ਫਿਰਨਾ, ਉੱਠਣਾ ਬਹਿਣਾ, ਖਾਣਾ ਪੀਣਾ ਤੇ ਵੀ ਮਤਲਬ ਇੱਥੋਂ ਤੱਕ ਫਿਜ਼ੀਕਲ ਰਿਲੇਸ਼ਨ ਵੀ ਉਹਨਾਂ ਦਾ ਆਪਸ ਵਿੱਚ ਬਣਦਾ। ਇਹ ਹੁੰਦਾ ਸ਼ੂਗਰ ਡੈਡੀ ਤੇ ਸ਼ੂਗਰ ਮੋਮ। ਹੁਣ ਬਾਈ ਹੁਣ ਦੱਸ ਦਈਏ ਇਹ ਕਾਹਤੋਂ ਬਣਾਉਂਦੇ ਆ ਤੇ ਕੌਣ ਕੌਣ ਬਣਾਉਂਦੇ ਆ, ਕੀ ਹਿਸਾਬ ਕਿਤਾਬ ਹੁੰਦਾ ਇਹਦੇ ਵਿੱਚ। ਇਹ ਹੁੰਦਾ ਬਾਈ ਵੀ ਮੰਨ ਕੇ ਚੱਲੋ ਜੇ ਕੁੜੀ ਆ, ਹਨਾ, 20-22 ਸਾਲਾਂ ਦੀ ਜਾਂ ਮੁੰਡਾ, ਉਹਦੇ ਕੋਲੇ ਮਤਲਬ ਇੱਕ ਉਹਨੇ ਉਹਦੇ ਕੋਲੇ ਪੈਸਾ ਹੈ ਨਹੀਂ, ਫਾਈਨੈਂਸ਼ਲੀ ਤੌਰ ਤੇ ਉਹ ਬਹੁਤ ਡਾਊਨ ਆ, ਵੀਕ ਆ। ਉਹਨੂੰ ਐਂ ਹੁੰਦਾ ਵੀ ਮੈਂ ਦੁਨੀਆ ਦੇ ਵਿੱਚ ਮੇਰੀ ਜਿਹੜੀ ਇਮੇਜ ਉਹ ਵੀ ਚੰਗੀ ਬਣੀ ਰਵੇ ਤੇ ਮੈਂ ਆਪਦਾ ਵੀ ਚੰਗੀ ਜ਼ਿੰਦਗੀ ਜਿਉਵਾਂ, ਚੰਗਾ ਬ੍ਰਾਂਡਡ ਕੱਪੜਾ ਪਾਵਾਂ, ਵਧੀਆ ਗੱਡੀਆਂ ਤੇ ਘੁੰਮਾਂ, ਹਨਾ। ਉਹਨੂੰ ਐਂ ਹੁੰਦਾ ਵੀ ਚਲੋ ਇੱਕ ਇਹਦੇ ਵਿੱਚ ਨਵਾਂ ਇਹ ਬਣਾਇਆ ਗਿਆ ਸ਼ੂਗਰ ਮੋਮ ਤੇ ਸ਼ੂਗਰ ਡੈਡ। ਹੁਣ ਬੰਦਾ ਮੁੰਡਾ ਕੋਈ 20-22 ਸਾਲਾਂ ਦਾ, ਉਹ ਆਪਦੀ 65-70 ਸਾਲ ਦੀ ਜਿਹੜੀ ਲੇਡੀਜ਼ ਆਪਦੀ ਮਾਂ ਦੀ ਉਮਰ ਦੇ ਨਾਲ, ਉਮਰ ਦੀ ਬੁੜੀ ਦੇ ਨਾਲ ਇੱਕ ਰਿਸ਼ਤਾ ਬਣਾਉਂਦਾ ਨਜਾਇਜ਼, ਜਿਹਦੇ ਵਿੱਚ ਲੋਕਾਂ ਸਾਹਮਣੇ ਤਾਂ ਐਂ ਹੁੰਦਾ ਵੀ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ, ਹਨਾ, ਵੀ ਇਹ ਕੀ ਹੋਈ ਜਾਂਦਾ। ਲੋਕ ਤਾਂ ਐਂ ਸੋਚਦੇ ਵੀ ਚੱਲ ਇਹਦੀ ਜਾਂ ਮਾਂ ਜਾਂ ਕੋਈ ਇਹਦੀ ਰਿਸ਼ਤੇਦਾਰੀ ਦੇ ਵਿੱਚ ਹੈਗੀ ਜਾਂ ਹੋਰ ਵੀ ਹੈਗੀ, ਹਨਾ। ਪਰ ਉਹ ਲੋਕਾਂ ਸਾਹਮਣੇ ਸਮਾਜ ਦੇ ਵਿੱਚ ਉਹ ਮੁੰਡਾ ਮਤਲਬ ਸਹੀ ਆਪਦੇ ਆਪ ਨੂੰ ਸਾਬਤ ਕਰ ਰਿਹਾ, ਪਰ ਅੰਦਰੋਂ ਨਜਾਇਜ਼ ਜਿਹੜਾ ਰਿਸ਼ਤਾ ਖੋਖਲਾ ਹੋਰ ਹੁੰਦਾ, ਹਨਾ। ਵੀ ਨਜਾਇਜ਼ ਸਮਾਜ ਦੇ ਵਿੱਚ ਹੋਰ ਚੀਜ਼ ਆ ਤੇ ਵੇਖਣ ਦੇ ਵਿੱਚ ਹੋਰ ਆ ਤੇ ਅੰਦਰੋਂ ਕੁਝ ਹੋਰ ਆ। ਉਵੇਂ ਹੀ ਸੇਮ ਇੱਕ ਕੁੜੀ ਆ ਜਿਹੜੀ ਉਹਨੂੰ ਐਂ ਹੁੰਦਾ ਵੀ ਮੈਂ ਲੋਕਾਂ ਸਾਹਮਣੇ ਚੰਗੀ ਬਣੀ ਰਵਾਂ ਤੇ ਨਾਲੇ ਨਾਲ ਦੀ ਨਾਲ ਦੁਨੀਆ ਦਾ ਨਜ਼ਾਰਾ ਵੀ ਲਈ ਜਾਵਾਂ ਤੇ ਆਪਦਾ ਮਤਲਬ ਤੁਸੀਂ ਸਮਝ ਹੀ ਗਏ ਹਨਾ ਵੀ ਉਹਨੂੰ ਖਾਣ ਵਾਸਤੇ ਇੱਕ ਰਿਸ਼ਤਾ ਬਣਾਇਆ ਜਾਂਦਾ। 60-65 ਸਾਲ ਦਾ ਬੰਦਾ ਜਿਹੜਾ ਹੁੰਦਾ ਉਹ ਚਲੋ ਤਕੜਾ, ਉਹਦੇ ਕੋਲੇ ਪੈਸਾ ਪੂਰਾ ਹੁੰਦਾ, ਉਹਨੂੰ ਐਂ ਹੁੰਦਾ ਵੀ ਚਲੋ ਮੈਂ ਇੱਕ ਛੋਟੀ ਉਮਰ ਦੀ ਕੁੜੀ ਨਾਲ ਅਯਾਸ਼ੀ ਕਰਾਂ। ਸ਼ੌਂਕ ਕਹਿ ਸਕਦੇ ਆ ਯਾਰ ਜਿਹੜੇ ਬਾਹਰਲੀਆਂ ਕੰਟਰੀਆਂ ਨੇ ਸ਼ੁਰੂ ਕੀਤੇ ਆ। ਮਤਲਬ ਪੁੱਠਾ ਜਿਹਾ ਸਿਸਟਮ ਆ, ਸਹੀ ਸਿਸਟਮ ਮੈਨੂੰ ਲੱਗਿਆ ਨਹੀਂ, ਪਰ ਆਪੋ ਆਪਣਾ ਨਜ਼ਰੀਆ ਹੁੰਦਾ ਨਾ। ਤੇ ਉਹ ਮਤਲਬ ਜਿਹੜੀ ਕੁੜੀ ਹੁੰਦੀ 20-22 ਸਾਲ ਦੀ, ਉਹ ਮਤਲਬ ਸ਼ੂਗਰ ਡੈਡੀ ਦੇ ਮਤਲਬ ਉਹਨੂੰ ਯੂਜ਼ ਕਰਦੀ ਆ, ਖਾਂਦੀ ਪੀਂਦੀ ਆ, ਮਤਲਬ ਐਜ਼ ਏ ਮਤਲਬ ਬੁਆਏਫਰੈਂਡ ਗਰਲਫਰੈਂਡ ਵਾਲਾ ਰਿਸ਼ਤਾ। ਫਰਕ ਜਿਹੜਾ ਇਕੱਲਾ ਕੁੜੀ ਦਾ। ਉਧਰੋਂ ਸੇਮ ਹੀ ਜਿਹੜੀ ਸ਼ੂਗਰ ਮੋਮ ਆ, ਉਹ 65-70 ਸਾਲ ਦੀ ਹੁੰਦੀ ਆ, 20-22 ਸਾਲ ਦੇ ਮੁੰਡੇ ਨਾਲ ਉਹਦਾ ਜਿਹੜਾ ਰਿਲੇਸ਼ਨ ਚੱਲਦਾ, ਉਹ ਮੁੰਡਾ ਉਹਨੂੰ ਖਾਂਦਾ ਪੀਂਦਾ ਪੂਰਾ ਹਨਾ, ਵੀ ਜੋ ਵੀ ਉਹਨੂੰ ਚਾਹੀਦਾ ਹੁੰਦਾ ਉਹ ਲੈਂਦਾ, ਤੇ ਜਿਹੜੀ ਮਤਲਬ ਸ਼ੂਗਰ ਮੋਮ ਨੂੰ ਚਾਹੀਦਾ ਹੁੰਦਾ ਉਹਦੇ ਤੋਂ ਉਹ ਲੈਂਦੇ ਆ। ਤੁਸੀਂ ਸਮਝ ਹੀ ਗਏ ਹਨਾ। ਤੇ ਜਿਵੇਂ ਐਵੇਂ ਹੀ ਸ਼ੂਗਰ ਡੈਡੀ ਨੂੰ ਜੋ ਚਾਹੀਦਾ ਹੁੰਦਾ ਉਹਦੇ ਤੋਂ ਲੈਂਦਾ, ਤੇ ਕੁੜੀ ਨੂੰ ਜੋ ਚਾਹੀਦਾ ਹੁੰਦਾ ਕੁੜੀ ਉਹਦੇ ਤੋਂ ਲੈਂਦੀ ਹੈ। ਮਤਲਬ ਜੋ ਫਾਈਨੈਂਸ਼ੀਅਲੀ ਤੌਰ ਤੇ ਜੋ ਵੀ ਪੈਸਾ ਟਕਾ, ਘੁੰਮਣਾ, ਗੱਡੀਆਂ, ਜੋ ਵੀ ਹੈਗਾ ਨਾ। ਹੁਣ ਇਹਨੂੰ ਦੱਸ ਦਈਏ ਬਾਈ ਜੀ, ਰਿਸ਼ਤੇ ਨੂੰ ਤਾੜ ਤਾੜ ਕਿਵੇਂ ਕਰ ਰਿਹਾ ਹਨਾ, ਜਿਹੜਾ ਇਹ ਨਵਾਂ ਟ੍ਰੈਂਡ ਸ਼ੂਗਰ ਡੈਡ ਤੇ ਸ਼ੂਗਰ ਮੋਮ। ਮੰਨ ਕੇ ਚੱਲੋ, ਚਲੋ ਹੌਲੀ ਹੌਲੀ ਇਹ ਲੋਕਾਂ ਨੂੰ ਪਤਾ ਲੱਗਦਾ ਜਾਂਦਾ ਵੀ ਇਹ ਸ਼ੂਗਰ ਡੈਡ ਕੀ ਹੈ, ਸ਼ੂਗਰ ਮੋਮ ਕੀ ਹੈ ਹਨਾ। ਹੌਲੀ ਹੌਲੀ ਜਦੋਂ ਸਾਰਿਆਂ ਨੂੰ ਪਤਾ ਲੱਗ ਗਿਆ ਹਨਾ ਇਹ ਚੀਜ਼ ਦਾ ਬਾਈ, ਫਿਰ ਯਾਰ ਇੱਕ ਬਾਜ਼ਾਰ ਦੇ ਵਿੱਚ ਮੰਨ ਕੇ ਚੱਲੋ ਇੱਕ ਮਾਂ ਪੁੱਤ ਜਾਂਦੇ ਆ, ਜਾਂ ਲੋਕ ਕੀ ਸੋਚਿਆ ਕਰਨਗੇ ਵੀ ਸ਼ੂਗਰ ਮੋਮ ਆ ਕਿ ਇਹਨਾਂ ਦਾ ਸੱਚੀ ਰੀਅਲ ਦੇ ਵਿੱਚ ਰਿਸ਼ਤਾ ਹੈਗਾ। ਮਤਲਬ ਮਾਂ ਪਿਓ ਨੂੰ ਬਾਜ਼ਾਰ ਜਾਣ ਤੋਂ ਇਕੱਠਿਆਂ ਨੂੰ ਐਂ ਹੋਇਆ ਕਰੂਗਾ ਵੀ ਮੰਮੀ ਤੂੰ ਇਕੱਲੀ ਜਾ, ਮੈਂ ਇਕੱਲਾ ਜਾਣਾ, ਲੋਕ ਕੀ ਸੋਚਣਗੇ। ਐਵੇਂ ਹੀ ਸੇਮ ਮਾਂ ਆਪਣਾ ਪਿਓ ਧੀ ਦਾ ਰਿਸ਼ਤਾ ਬਣ ਜਾਣਾ। ਜੇ ਪਿਓ ਧੀ ਇਕੱਠੇ ਬਾਜ਼ਾਰ ਵਿੱਚ ਜਾ ਰਹੇ ਆ, ਲੋਕ ਪਤਾ ਹੀ ਨਹੀਂ ਕਿਹੜੀ ਨਜ਼ਰੀਏ ਨਾਲ ਦੇਖਿਆ ਕਰਨਗੇ ਉਹਨਾਂ ਨੂੰ ਵੀ ਇਹ ਸ਼ੂਗਰ ਡੈਡ ਹੈ ਕਿ ਰੀਅਲ ਦੇ ਵਿੱਚ ਪਿਓ ਧੀ ਹੈ ਯਾਰ। ਮਤਲਬ ਵੇਖ ਲਓ ਵੀ ਪਤਾ ਹੀ ਨਹੀਂ ਕਿਹੋ ਜਿਹਾ ਸਿਸਟਮ ਬਣਦਾ ਜਾਂਦਾ ਹਨਾ, ਵੀ ਅਸੀਂ ਲੋਕਾਂ ਨੂੰ, ਅਸੀਂ ਸਮਾਜ ਨੂੰ ਬਣਾ ਕੀ ਰਹੇ ਹਾਂ, ਸੇਧ ਕੀ ਦੇ ਰਹੇ ਹਾਂ ਯਾਰ। ਸਮਝੋਂ ਬਾਹਰ ਆ ਵੀ ਹਨਾ, ਵੀ ਪਤਾ ਹੀ ਨਹੀਂ ਯਾਰ ਕਿਹੋ ਜਿਹਾ ਸਿਸਟਮ ਚੱਲ ਪਿਆ। ਪਤਾ ਨਹੀਂ ਅੱਗੇ ਹਜੇ ਬਾਬੇ ਨਾਨਕ ਨੇ ਜਿਵੇਂ ਕਿਹਾ ਸੀਗਾ ਵੀ 13 ਸਾਲਾਂ ਦੀ ਜਿਹੜੀ ਕੁੜੀ ਆ ਨਾਨੀ ਕਹਾਊਗੀ, ਪਤਾ ਹੀ ਨਹੀਂ ਇਦੂੰ ਗਾਂਹ ਕਿੱਡਾ ਗੰਦਾ ਸਮਾਂ ਆਉਣਾ ਯਾਰ। ਤੇ ਬਾਈ ਇਹ ਨਵਾਂ ਟ੍ਰੈਂਡ ਚੱਲਿਆ ਸ਼ੂਗਰ ਡੈਡ ਦਾ ਤੇ ਸ਼ੂਗਰ ਮੌਮ ਦਾ। ਆਹ ਇਹਦੀ ਕਹਾਣੀ ਆ ਬਾਈ, ਜਿੰਨਾ ਕੁ ਮੈਨੂੰ ਪਤਾ ਸੀ ਨਾ ਮੈਂ ਦੱਸਤਾ, ਤੇ ਤੁਸੀਂ ਬਾਈ ਆਪੇ ਦੇਖ ਲਿਓ ਜਿਹੜਾ ਕੀ ਹਿਸਾਬ ਕਿਤਾਬ ਆ। ਪਰ ਮੈਨੂੰ ਤਾਂ ਯਾਰ ਬੜਾ ਚੰਗਾ ਨਹੀਂ ਲੱਗਿਆ ਕੰਮ ਜਿਹਾ ਨਾ। ਤੇ ਆਹ ਬਾਈ ਜੀ ਨਵੀਆਂ ਜਿਹੜੀਆਂ ਹੁਣ ਰੀਤਾਂ ਚੱਲ ਪਈਆਂ। ਤੇ ਚਲੋ ਠੀਕ ਆ, ਹੱਸਦੇ ਵਸਦੇ ਰਹੋ, ਜਿਉਂਦੇ ਰਹੋ, ਰੱਬ ਰਾਖਾ।